ਇਸ ਟਾਈਮ ਮੌਜੂਦ ਹੈ ਐਕਸ ਮੈਂਬਰ ਪਾਰਲੀਮੈਂਟ ਜਲੰਧਰ ਤੋਂ Sushil Rinku ਜੀ। ਰਿੰਕੂ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ punjab ਸੂਬੇ ਭਰ ਦੀ ਜਿਹੜੀ ਵਿਸ਼ੇਸ਼ ਜਿਹੜੀ ਵਿਸਤਾਰਕ ਮੀਟਿੰਗ ਹੈ, ਇਹਨੂੰ ਆਉਣ ਵਾਲੀ ਜਿਹੜੀਆਂ ਨਗਰ ਨਿਗਮ ਚੋਣਾਂ ਤੇ ਨਗਰ ਨਿਗਮ ਚੋਣਾਂ ਦਾ ਕਾਫੀ ਵਿਸ਼ੇਸ਼ ਮੰਨਿਆ, ਕਿੱਦਾਂ ਦੇਖਦੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਨੇ ਬਹੁਤ ਚੰਗਾ ਪ੍ਰਦਰਸ਼ਨ ਆ ਜਿਹੜਾ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੀਤਾ ਔਰ ਕਰੀਬ 19% ਸਾਡਾ ਵੋਟ ਬੈਂਕ ਆ ਜਿਹੜਾ ਇਸ ਚੋਣਾਂ ਦੇ ਵਿੱਚ ਜਿਹੜਾ ਆ ਕੇ ਸਾਨੂੰ ਮਿਲਿਆ। ਸੋ ਆਉਣ ਵਾਲੀਆਂ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ, ਉਹਦੇ ਲਈ ਔਰ ਪਾਰਟੀ ਦਾ ਵਿਸਥਾਰ ਕਿੱਦਾਂ ਹੋਏਗਾ, ਉਹਦੇ ਲਈ ਅੱਜ ਸਾਰੇ ਦਿਸ਼ਾ ਨਿਰਦੇਸ਼ ਆ ਜਿਹੜੇ ਸੀਨੀਅਰ ਲੀਡਰਸ਼ਿਪ ਦੇਗੀ।
ਜਲੰਧਰ ਤੁਸੀਂ ਪ੍ਰਭਾਰੀ ਰਹੇ ਸੀ ਜਿਮਨੀ ਚੋਣ ਵਾਸਤੇ, ਬੜੀ ਤੁਸੀਂ ਮਿਹਨਤ ਕੀਤੀ ਸਾਡੀ ਸਮਾਂ, ਕਿਸ ਤਰ੍ਹਾਂ ਦੇਖਦੇ ਹੋ ਕੱਲ੍ਹ ਰਿਜ਼ਲਟ ਹੈ, ਲੱਗ ਰਿਹਾ ਤੁਹਾਡਾ ਯਾਰ, ਤੁਹਾਡਾ ਭਰਾ, ਤੁਹਾਡਾ ਔਰ ਬੀਜੇਪੀ ਦਾ ਉਮੀਦਵਾਰ ਕੱਲ੍ਹ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕਰੂਗਾ?
ਦੇਖੋ, ਗੱਲ ਹੈ ਕਿ ਸਰਕਾਰ ਬਹੁਤ ਤਰਲੋ ਮੱਚੀ ਹੋਈ ਹੈ। ਮੁੱਖ ਮੰਤਰੀ ਤੇ ਉਹਨਾਂ ਦਾ ਪਰਿਵਾਰ ਹੈ ਜਿਹੜਾ ਗਲੀਓ ਗਲੀਏ ਘਰੋਂ ਘਰੀ ਗਿਆ, ਤਾਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਰਕਾਰ ਨੂੰ ਇਹਦੇ ਵਿੱਚ ਹਾਰ ਨਜ਼ਰ ਆ ਰਹੀ ਸੀ, ਕਿਉਂਕਿ 2.5 ਸਾਲ ਦੇ ਵਿੱਚ ਕੋਈ ਮਿਹਨਤ ਨਹੀਂ ਕੀਤੀ। ਤਾਂ ਅਸੀਂ ਨਤੀਜਿਆਂ ਨੂੰ ਲੈ ਕੇ ਬੜੇ ਆਸ਼ਵਸਤ ਹਾਂ। ਬਾਕੀ ਜਨਤਾ ਜਨਾਰਦਨ ਹੈ, ਕੰਮ ਵਧੀਆ ਕੀਤਾ, ਪਾਰਟੀ ਨੇ ਮਿਹਨਤ ਕੀਤੀ ਹੈ, ਬੜੇ ਤਰੀਕੇ ਦੇ ਨਾਲ ਜਿਹੜੀ ਹੈ ਅਸੀਂ ਚੋਣ ਪ੍ਰਚਾਰ ਕੀਤਾ।
ਸੋ ਇਹ ਸਨ ਐਕਸ ਮੈਂਬਰ ਪਾਰਲੀਮੈਂਟ ਜਲੰਧਰ ਤੋਂ Sushil Rinku ਜੀ। ਵਿਸ਼ੇਸ਼ ਤੌਰ ਤੇ ਜਿਹੜੀ ਕਾਰਜਕਾਰਨੀ ਬੈਠਕ ਵਿੱਚ ਆਏ ਤਾਂ ਕਿਤੇ ਨਾ ਕਿਤੇ Sheetal Angural ਦੇ ਜਲੰਧਰ ਜਿਮਨੀ ਚੋਣ ਦੀ ਜਿੱਤ ਦਾ ਦਾਅਵਾ ਵੀ ਕਰ ਰਿਹਾ ਹੈ। ਮੈਂ ਇਸ ਟਾਈਮ ਮੌਜੂਦ ਹੈ ਐਕਸ ਮੈਂਬਰ ਪਾਰਲੀਮੈਂਟ ਜਲੰਧਰ ਤੋਂ Sushil Rinku ਜੀ। ਰਿੰਕੂ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ punjab ਸੂਬੇ ਭਰ ਦੀ ਜਿਹੜੀ ਵਿਸ਼ੇਸ਼ ਜਿਹੜੀ ਵਿਸਤਾਰਕ ਮੀਟਿੰਗ ਹੈ, ਇਹਨੂੰ ਆਉਣ ਵਾਲੀ ਜਿਹੜੀਆਂ ਨਗਰ ਨਿਗਮ ਚੋਣਾਂ ਤੇ ਨਗਰ ਨਿਗਮ ਚੋਣਾਂ ਦਾ ਕਾਫੀ ਵਿਸ਼ੇਸ਼ ਮੰਨਿਆ, ਕਿੱਦਾਂ ਦੇਖਦੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਨੇ ਬਹੁਤ ਚੰਗਾ ਪ੍ਰਦਰਸ਼ਨ ਆ ਜਿਹੜਾ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੀਤਾ ਔਰ ਕਰੀਬ 19% ਸਾਡਾ ਵੋਟ ਬੈਂਕ ਆ ਜਿਹੜਾ ਇਸ ਚੋਣਾਂ ਦੇ ਵਿੱਚ ਜਿਹੜਾ ਆ ਕੇ ਸਾਨੂੰ ਮਿਲਿਆ। ਸੋ ਆਉਣ ਵਾਲੀਆਂ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ, ਉਹਦੇ ਲਈ ਔਰ ਪਾਰਟੀ ਦਾ ਵਿਸਥਾਰ ਕਿੱਦਾਂ ਹੋਏਗਾ, ਉਹਦੇ ਲਈ ਅੱਜ ਸਾਰੇ ਦਿਸ਼ਾ ਨਿਰਦੇਸ਼ ਆ ਜਿਹੜੇ ਸੀਨੀਅਰ ਲੀਡਰਸ਼ਿਪ ਦੇਗੀ।
ਜਲੰਧਰ ਤੁਸੀਂ ਪ੍ਰਭਾਰੀ ਰਹੇ ਸੀ ਜਿਮਨੀ ਚੋਣ ਵਾਸਤੇ, ਬੜੀ ਤੁਸੀਂ ਮਿਹਨਤ ਕੀਤੀ ਸਾਡੀ ਸਮਾਂ, ਕਿਸ ਤਰ੍ਹਾਂ ਦੇਖਦੇ ਹੋ ਕੱਲ੍ਹ ਰਿਜ਼ਲਟ ਹੈ, ਲੱਗ ਰਿਹਾ ਤੁਹਾਡਾ ਯਾਰ, ਤੁਹਾਡਾ ਭਰਾ, ਤੁਹਾਡਾ ਔਰ ਬੀਜੇਪੀ ਦਾ ਉਮੀਦਵਾਰ ਕੱਲ੍ਹ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕਰੂਗਾ?
ਦੇਖੋ, ਗੱਲ ਹੈ ਕਿ ਸਰਕਾਰ ਬਹੁਤ ਤਰਲੋ ਮੱਚੀ ਹੋਈ ਹੈ। ਮੁੱਖ ਮੰਤਰੀ ਤੇ ਉਹਨਾਂ ਦਾ ਪਰਿਵਾਰ ਹੈ ਜਿਹੜਾ ਗਲੀਓ ਗਲੀਏ ਘਰੋਂ ਘਰੀ ਗਿਆ, ਤਾਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਰਕਾਰ ਨੂੰ ਇਹਦੇ ਵਿੱਚ ਹਾਰ ਨਜ਼ਰ ਆ ਰਹੀ ਸੀ, ਕਿਉਂਕਿ 2.5 ਸਾਲ ਦੇ ਵਿੱਚ ਕੋਈ ਮਿਹਨਤ ਨਹੀਂ ਕੀਤੀ। ਤਾਂ ਅਸੀਂ ਨਤੀਜਿਆਂ ਨੂੰ ਲੈ ਕੇ ਬੜੇ ਆਸ਼ਵਸਤ ਹਾਂ। ਬਾਕੀ ਜਨਤਾ ਜਨਾਰਦਨ ਹੈ, ਕੰਮ ਵਧੀਆ ਕੀਤਾ, ਪਾਰਟੀ ਨੇ ਮਿਹਨਤ ਕੀਤੀ ਹੈ, ਬੜੇ ਤਰੀਕੇ ਦੇ ਨਾਲ ਜਿਹੜੀ ਹੈ ਅਸੀਂ ਚੋਣ ਪ੍ਰਚਾਰ ਕੀਤਾ।
ਸੋ ਇਹ ਸਨ ਐਕਸ ਮੈਂਬਰ ਪਾਰਲੀਮੈਂਟ ਜਲੰਧਰ ਤੋਂ Sushil Rinku ਜੀ। ਵਿਸ਼ੇਸ਼ ਤੌਰ ਤੇ ਜਿਹੜੀ ਕਾਰਜਕਾਰਨੀ ਬੈਠਕ ਵਿੱਚ ਆਏ ਤਾਂ ਕਿਤੇ ਨਾ ਕਿਤੇ Sheetal Angural ਦੇ ਜਲੰਧਰ ਜਿਮਨੀ ਚੋਣ ਦੀ ਜਿੱਤ ਦਾ ਦਾਅਵਾ ਵੀ ਕਰ ਰਿਹਾ ਹੈ। ਕੈਮਰਾਮੈਨ ਬੌਬੀਨਾ ਸੰਦੀਪ ਸ਼ਰਮਾ, dainiksavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।